ਪਿਆਰ ਨਾ ਕਈ ਬੰਦੇ ਜਤਾ ਨਹੀਂ ਸਕਦੇ ਹੁੰਦੇ, ਕਰਦੇ ਹੁੰਦੇ ਨੇ, ਉਹਨਾਂ ਨੂੰ ਬੋਲਣ ਕਹਿਣਾ ਨਹੀਂ ਆਉਂਦਾ ਹੁੰਦਾ। ਬਹੁਤ ਬੰਦੇ ਨੇ ਆਪਣੇ ਪੰਜਾਬੀਆਂ 'ਚ ਤੇ ਸਾਰੇ ਹੀ, ਸਾਰੇ ਨਹੀਂ, ਅੱਸੀ ਪਰਸੈਂਟ ਸਾਡੇ ਪੁਰਾਣੇ ਇਦਾਂ ਦੇ ਨੇ ਵੀ ਪਿਆਰ ਇੰਨਾ ਕਰਦੇ ਨੇ, ਬੋਲ ਕੇ ਕਦੇ ਨਹੀਂ ਕਹਿਣਗੇ। ਮੇਰੇ ਤੋਂ ਸੁਣਿਆ ਹੀ ਤੁਸੀਂ ਕਿੰਨੀ ਵਾਰੀ ਵੀ ਵੱਲੋਂ ਘਰ ਵਾਲੀ ਚੱਲੀ ਏ, ਉਹ ਚੱਲੀ ਏ ਵੀ ਮੈਂ ਪੇਕੇ ਚੱਲੀ ਆ ਜੀ, ਉਹ ਤੈਨੂੰ ਰੋਜ਼ ਹੀ ਚੱਕ ਲੈਨੀ ਆ ਝੋਲਾ, ਤੁਰੀ ਰਹਿੰਦੀ ਆ, ਤੈਨੂੰ ਸ਼ਰਮ ਨਹੀਂ ਆਉਂਦੀ, ਚਾਰ ਦਿਨ ਹੁਣ ਪਿਛਲੇ ਮਹੀਨੇ ਤਾਂ ਜਾ ਕੇ ਆਈ ਸੀ। ਸਿੱਧੇ ਸ਼ਬਦਾਂ 'ਚ ਇਹ ਨਹੀਂ ਕਹਿੰਦਾ ਵੀ ਤੇਰੇ ਬਿਨਾ ਮੇਰਾ ਸਰਦਾ ਨਹੀਂ, ਘਰ ਜਮਾਂ ਹੀ ਸੁੰਨਾ ਹੋ ਜਾਂਦਾ, ਨਾ ਛੱਡ ਕੇ ਜਾ, ਘਰ 'ਚ ਜਮਾਂ ਹੀ ਜੀ ਨਹੀਂ ਲੱਗਦਾ। ਐ ਨਹੀਂ ਬੁੜਾ ਕਹਿੰਦਾ। ਕਹਿੰਦਾ ਕੀ ਏ? ਚੱਕ ਲੈਨੀ ਆ ਝੋਲਾ, ਹੁਣ ਤੈਨੂੰ ਰੋਜ਼ ਹੀ ਤੁਰੀ ਰਹਿੰਦੀ ਐ ਤੂੰ। ਸਿੱਧੇ ਸ਼ਬਦ ਅੰਦਰੋਂ ਇਹ ਕਹਿਣਾ ਚਾਹੁੰਦਾ ਵੀ ਰਹਿ ਇੱਥੇ, ਜਾ ਨਾ, ਘਰ ਖਾਲੀ ਲੱਗੂ ਤੇਰੇ ਬਿਨਾ। ਪਰ ਮੂੰਹ ਤੋਂ ਕੀ ਕਹੀ ਜਾਂਦਾ ਹੁੰਦਾ? ਸ਼ਬਦਾਵਲੀ ਕਿਹੜੀ ਵਰਤ ਰਿਹਾ ਹੁੰਦਾ ਉੱਥੇ? ਇਹ ਨਾ ਤਰੀਕਾ ਹੈ। ਤੇ ਬਹੁਤ ਬੰਦੇ ਇਦਾਂ ਦੇ ਨੇ, ਉਹਨਾਂ ਕੋਲੇ ਸ਼ਬਦ ਘੱਟ ਹੁੰਦੇ ਨੇ, ਸੰਗਦੇ ਹੁੰਦੇ ਨੇ, ਸ਼ਰਮ ਮੰਨਦੇ ਨੇ। ਕਈ ਬੰਦੇ ਬੋਲ ਕੇ ਗੱਲ ਕਹਿ ਲੈਂਦੇ, ਕਈਆਂ ਨੂੰ ਨਹੀਂ ਕਹਿਣੀ ਆਉਂਦੀ। ਹਰ ਬੰਦਾ ਰੁੱਖਾ ਜ਼ਰੂਰੀ ਨਹੀਂ ਹੁੰਦਾ ਕਿ ਸੱਚੀ ਅੰਦਰੋਂ ਵੀ ਰੁੱਖਾ ਹੀ ਹੋਵੇ।